ਧੰਨ ਵਾਹਿਗੁਰੂ ਜੀਓ। ਕਬੀਰ ਜੋ ਮੈਂ ਚਿਤਵਉ ਨਾ ਕਰੈ, ਕਿਆ ਮੇਰੇ ਚਿਤਵੇ ਹੋਇ। ਆਪਣਾ ਚਿਤਵਿਆ ਹਰ ਕਰੈ, ਜੋ ਮੇਰੇ ਚਿਤ ਨਾ ਹੋਇ। ਮਹੱਲਾ ਤੀਜਾ। ਚਿੰਤਾ ਭੇ ਆਪ ਕਰਾਏ ਸੀ, ਅਚਿੰਤ ਭੇ ਆਪੇ ਦੇ। ਨਾਨਕ ਸੋ ਸਾਲਾਹੀਐ, ਜੇ ਸਭਨਾ ਸਾਰ ਕਰੇ। ਮਹੱਲਾ ਪੰਜਵਾਂ। ਕਬੀਰ ਰਾਮ ਨਾ ਚੇਤਿਓ, ਫਿਰਿਆ ਲਾਲਚ ਮਾਹਿ। ਪਾਪ ਕਰੰਤਾ ਮਰ ਗਿਆ, ਔਦ ਪੁੰਨੀ ਖਿਨ ਮਾਹਿ। ਪਾਪ ਕਰੰਤਾ ਮਰ ਗਿਆ, ਔਦ ਪੁੰਨੀ ਖਿਨ ਮਾਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦੁਨੀ ਦੇ ਮਾਲਕ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਜ਼ੂਰ ਸਤਿਗੁਰਾਂ ਦੀ ਸੋਭਤ ਵਿੱਚ ਸਜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀਓ, ਅਕਾਲ ਪੁਰਖ ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ। ਸਤ ਸੰਗਤ ਦਾ ਉੱਤਮ ਸਮਾਂ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤਾ ਹੈ। ਸਤਿਗੁਰੂ ਜੀ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਆਪ ਜੀ ਨੇ ਬੜੇ ਹੀ ਪ੍ਰੇਮ ਸਤਿਕਾਰ ਨਾਲ ਸਰਵਣ ਕੀਤੇ ਹਨ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕ, ਜਿਨ੍ਹਾਂ ਦੀ ਆਪਾਂ ਲੜੀਵਾਰ ਵਿਚਾਰ ਰੋਜ਼ਾਨਾ ਦੇ ਦੀਵਾਨਾਂ ਵਿੱਚ ਕਰਨ ਦਾ ਇਹ ਯਤਨ ਕਰਦੇ ਹਾਂ। ਸੋ ਹੁਣ ਤੱਕ ਆਪਾਂ ਤਕਰੀਬਨ ਦੋ ਸੌ ਅਠਾਰਾਂ ਸ਼ਲੋਕਾਂ ਦੀ ਵਿਚਾਰ ਇਹਨਾਂ ਦੀਵਾਨਾਂ ਦੇ ਵਿੱਚ ਕਰਨ ਦਾ ਯਤਨ ਕੀਤਾ ਹੈ। ਅਗਲੇਰੇ ਸ਼ਲੋਕਾਂ ਦਾ ਪਾਠ ਆਪ ਜੀ ਨੇ ਹੁਣੇ ਹੀ ਦਾਸ ਪਾਸੋਂ ਸੁਣਿਆ ਹੈ।
ਜੋ ਪ੍ਰਕਰਨ ਇਹਨਾਂ ਸ਼ਲੋਕਾਂ ਦੇ ਵਿੱਚ ਆਪਾਂ ਪਹਿਲੇ ਸ਼ਲੋਕਾਂ ਵਿੱਚ ਵਿਚਾਰਿਆ ਹੈ, ਕਬੀਰ ਜੀ ਮਹਾਰਾਜ ਨੇ ਫਰਮਾਇਆ, ਕਬੀਰ ਕੋਠੇ ਮੰਡਪ ਹੇਤ ਕਰ, ਕਾਹੇ ਮਰਹੁ ਸਵਾਰ, ਕਾਰਜ ਸਾਢੇ ਤੀਨ ਹੱਥ ਘਨੀ ਤਾਂ ਪੌਣੇ ਚਾਰ। ਮਨੁੱਖ ਆਪਣੀਆਂ ਮਹਿਲ ਮਾੜੀਆਂ ਨੂੰ ਸਵਾਰਨ ਖਾਤਰ ਜਾਂ ਆਪਣੇ ਰੁਤਬੇ ਨੂੰ ਵੱਡਾ ਕਰਨ ਖਾਤਰ ਜਦੋਂ ਗਲਤ ਤਰੀਕੇ ਦਾ ਇਸਤੇਮਾਲ ਕਰਦਾ ਹੈ, ਗਲਤ ਰਸਤਾ ਚੁਣਦਾ ਹੈ, ਦੂਜਿਆਂ ਦੇ ਹਿੱਤ, ਅਧਿਕਾਰ ਔਰ ਹੱਕਾਂ ਦੇ ਨਾਲ ਖਿਲਵਾੜ ਕਰਦਾ ਹੈ, ਤਾਂ ਕਬੀਰ ਜੀ ਮਹਾਰਾਜ ਫਿਰ ਮਨੁੱਖ ਨੂੰ ਇਹਦੀ ਸਮਰੱਥਾ ਚੇਤੇ ਕਰਾਉਂਦੇ ਨੇ ਕਿ ਹੇ ਮਨੁੱਖ, ਜਦੋਂ ਤੂੰ ਸੌਂਦਾ ਹੈ ਸਾਢੇ ਕੁ ਤਿੰਨ ਹੱਥ ਜਗ੍ਹਾ ਘੇਰਦਾ ਹੈ, ਹੱਦ ਪੌਣੇ ਚਾਰ ਘੇਰ ਲਏਗਾ। ਜਾਨੀ ਤੇਰੀ ਜ਼ਰੂਰਤ ਜਿਹੜੀ ਉਹ ਬੜੀ ਕਈ ਵਾਰ ਥੋੜ੍ਹੀ ਹੁੰਦੀ ਏ, ਪਰ ਤੇਰੀ ਤ੍ਰਿਸ਼ਨਾ ਦੇ ਕਾਰਨ ਦੁਖੀ ਬਹੁਤ ਲੋਕ ਹੁੰਦੇ ਹਨ। ਤੇਰੀ ਆਪਣੀ ਲੋੜ ਓਨੀ ਕੀ ਹੁੰਦੀ ਹੈ। ਯਥਾ ਜਿਵੇਂ ਇੱਕ ਬਿਰਤਾਂਤ ਸਾਖੀਕਾਰਾਂ ਨੇ ਲਿਖਿਆ ਹੈ, ਬਾਬਰ ਭਾਰਤ ਉੱਤੇ ਹਮਲਾ ਕਰਦਾ ਹੈ, ਐਮਨਾਬਾਦ ਨੂੰ ਢਹਿ ਢੇਰੀ ਕਰਦਾ ਹੈ। ਉਹਦੀਆਂ ਫੌਜਾਂ ਬੇਸ਼ੁਮਾਰ ਜ਼ੁਲਮ ਤੇ ਸਿਤਮ ਕਰਦੀਆਂ ਨੇ ਪਰਜਾ ਦੇ ਉੱਤੇ। ਮਹਾਰਾਜ ਦੇ ਸ਼ਬਦਾਂ ਵਿੱਚ ਇਸ ਗੱਲ ਦਾ ਵਰਣਨ ਆਇਆ ਹੈ, ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ, ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਸ਼ਹਿਰ ਨੂੰ ਅੱਗ ਲਾ ਦਿੱਤੀ ਗਈ, ਘਰ ਸੜ ਰਹੇ ਹਨ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਕਿਤਨੇ ਹੀ ਲੋਕ ਮਾਰੇ ਗਏ, ਔਰਤਾਂ ਦੀ ਬੇਪਤੀ ਤੇ ਬੇਇੱਜ਼ਤੀ ਕੀਤੀ ਗਈ, ਕੁਝ ਬੰਦੇ ਜ਼ਖਮੀ ਹੋਏ, ਕੁਝ ਮਾਰੇ ਗਏ, ਕੁਝ ਚੁੱਕ ਕੇ ਕੈਦ 'ਚ ਸੁੱਟ ਦਿੱਤੇ ਗਏ। ਜਾਨੀ ਜਿਸ ਤਰ੍ਹਾਂ ਜ਼ਾਲਮ ਕਰਨਾ ਲੋਚਦਾ ਹੈ, ਮਨ ਆਈ ਜਿਸ ਤਰ੍ਹਾਂ ਫੌਜ ਕਰਦੀ ਹੈ, ਹਰ ਉਹਨਾਂ ਨੇ ਲੁੱਟ ਪਾਟ ਹੋਈ, ਸਾਰਾ ਕੁਝ ਹੋਇਆ। ਕਿੰਨੀ ਮੁਸ਼ੱਕਤ ਦੇ ਨਾਲ ਕੋਈ ਬੰਦਾ ਆਪਣੀ ਜ਼ਿੰਦਗੀ ਜੀ ਰਿਹਾ ਹੈ। ਤਬਾਹ ਕਰਨ ਵਾਲਾ ਆਉਂਦਾ ਹੈ, ਆ ਕੇ ਤਬਾਹ ਕਰ ਜਾਂਦਾ ਹੈ, ਉਹਨੂੰ ਉਸ ਬੰਦੇ ਦੇ ਨਾਲ ਕੋਈ ਉਹਦਾ ਵੈਰ ਵੀ ਨਹੀਂ ਹੁੰਦਾ। ਕਈ ਵਾਰ ਇਸ ਤਰ੍ਹਾਂ ਵੀ ਵਾਪਰਦਾ ਹੈ ਕਿ ਹੁਣ ਸਿਪਾਹੀ ਦੂਜੇ ਮੁਲਕ ਤੋਂ ਆਇਆ ਹੈ, ਉਸ ਸਿਪਾਹੀ ਦਾ ਐਮਨਾਬਾਦ ਦੇ ਰਹਿਣ ਵਾਲੇ ਕਿਸੇ ਘਰ ਦੇ ਬੰਦੇ ਨਾਲ ਕੀ ਵੈਰ ਹੋ ਸਕਦਾ? ਨਾ ਉਹਦਾ ਗੁਆਂਢੀ ਹੈ, ਨਾ ਪਹਿਲਾਂ ਮਿਲਿਆ, ਨਾ ਗਿਲਿਆ। ਪਰ ਕਿਉਂਕਿ ਉਹ ਇੱਕ ਫੌਜ ਦਾ ਹਿੱਸਾ ਹੈ, ਕਿਉਂਕਿ ਉਹ ਇੱਕ ਧਿਰ ਵਜੋਂ ਆਇਆ ਹੈ, ਉਹ ਧਿਰ ਹਮਲਾਵਰ ਹੈ, ਉਹ ਕਿਸੇ ਦੇ ਹੁਕਮ ਉੱਤੇ ਚੱਲਦੀ ਹੈ।
ਤੇ ਹੱਥ ਵਿੱਚ ਤਲਵਾਰ ਹੈ, ਤਾਕਤ ਹੈ, ਰੋਕਣ ਵਾਲਾ ਕੋਈ ਨਹੀਂ। ਫਿਰ ਮਨ ਮਰਜ਼ੀ ਜਿਹੜੀ ਹੈ, ਜੋ ਮਨ ਚ ਆਇਆ ਉਹ ਧੱਕਾ ਕਰਨਾ ਹੈ, ਜ਼ੁਲਮ ਕਰਨਾ ਹੈ, ਸਿਤਮ ਕਰਨਾ ਹੈ, ਤਬਾਹੀ ਕਰਨੀ ਹੈ, ਬਰਬਾਦੀ ਕਰਨੀ ਹੈ। ਬੰਦੇ ਦੇ ਅੰਦਰ ਕਿੱਡਾ ਸ਼ੈਤਾਨ ਵਸਦਾ। ਇਸ ਬੰਦੇ ਨੂੰ ਤੁਸੀਂ ਖੁੱਲ੍ਹ ਦੇਵੋ, ਇਹਨੂੰ ਅਧਿਕਾਰ ਇੰਨੇ ਦੇ ਦਿਓ ਵੀ ਇਹਨੂੰ ਕਹੋ ਵੀ ਤੇਰੇ ਰਾਹ 'ਚ ਅਸੀਂ ਰੁਕਾਵਟ ਨਹੀਂ ਬਣਾਂਗੇ, ਤੂੰ ਜੋ ਕਰਨਾ ਚਾਹੁੰਦਾ ਕਰ ਲੈ। ਫਿਰ ਵੇਖੋ, ਇਹ ਮਨੁੱਖ ਤੋਂ ਵੱਡਾ ਸ਼ੈਤਾਨ ਇਸ ਦੁਨੀਆ ਵਿੱਚ ਕੋਈ ਨਹੀਂ ਹੁੰਦਾ। ਜੇ ਇਹਨੂੰ ਮਰਿਆਦਾ ਦੀ ਲਾਮ ਨਾ ਪਾ ਕੇ ਰੱਖੀ ਜਾਏ, ਜੇ ਇਹਦੇ ਉੱਤੇ ਕੋਈ ਕੁੰਡਾ ਨਾ ਹੋਵੇ, ਤਾਂ ਇਹ ਸਮਾਜ ਵਿੱਚ ਤਬਾਹੀ ਪੈਦਾ ਕਰ ਦੇਵੇ। ਐਸਾ ਹੀ ਵਾਪਰਿਆ। ਹੁਣ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਵੀ ਕੈਦ ਵਿੱਚ ਜਾਣਾ ਪਿਆ। ਭਾਈ ਮਰਦਾਨਾ ਜੀ ਸਾਹਿਬ ਬਾਬਰ ਦੇ ਨਾਲ ਮੇਲ ਹੋਇਆ। ਸਾਖੀਕਾਰ ਕਹਿੰਦੇ ਨੇ ਹਜ਼ੂਰ ਨੇ ਬਾਬਰ ਨੂੰ ਪੁੱਛਿਆ ਵੀ ਤੁਸੀਂ ਕਾਬਲ ਤੋਂ ਆਏ ਹੋ, ਕਾਬਲ ਵਿੱਚ ਤੁਸੀਂ ਆਪਣੇ ਸਰੀਰ ਦੇ ਨਿਰਬਾਹ ਵਾਸਤੇ ਕੀ ਭੋਜਨ ਪ੍ਰਸ਼ਾਦਾ ਪਾਣੀ ਕੀ ਛਕਦੇ ਹੋ? ਉਹਨੇ ਦੱਸਿਆ ਮੇਰੀ ਆਮ ਰੂਟੀਨ ਹੁੰਦੀ ਹੈ, ਉਹੀ ਖਾਂਦਾ। ਹਜ਼ੂਰ ਨੇ ਆਖਿਆ ਇੱਥੇ ਆ ਕੇ ਤੁਹਾਡੀ ਖੁਰਾਕ ਵਿੱਚ ਕੋਈ ਖਾਸ ਫਰਕ ਪਿਆ? ਕਾਬਲ ਤੋਂ ਤੁਸੀਂ ਇੱਥੇ ਆਏ, ਐਮਨਾਬਾਦ ਉਜੜਿਆ ਸਾਰਾ ਕੁਝ, ਹੁਣ ਤੁਹਾਨੂੰ ਕੋਈ ਲੱਗਦਾ ਵੀ ਤੁਹਾਨੂੰ ਕੁਝ ਵੱਖਰਾ ਕੁਝ ਹੋਰ ਖਾਣ ਨੂੰ ਮਿਲਦਾ ਜਾਂ ਤੁਹਾਡੀ ਖੁਰਾਕ ਵੱਧ ਗਈ ਹੋਵੇ? ਉਹ ਕਹਿਣ ਲੱਗੇ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਇਹ ਕੋਈ ਸਵਾਲ ਹੈ? ਮੇਰੀ ਖੁਰਾਕ ਉਹੀ ਹੈ ਜਿਹੜੀ ਮੈਂ ਉੱਥੇ ਖਾਂਦਾ, ਉਹੀ ਖਾਨਸਾਮੇ ਇੱਥੇ ਬਣਾਉਂਦੇ ਨੇ। ਮਹਾਰਾਜ ਨੇ ਆਖਿਆ ਮੈਂ ਇਹ ਪ੍ਰਸ਼ਨ ਇਸ ਕਰਕੇ ਕੀਤਾ ਵੀ ਸ਼ਾਇਦ ਉੱਥੇ ਤੁਸੀਂ ਅੰਨ ਖਾਂਦੇ ਹੋਵੋ ਤੇ ਇੱਥੇ ਆ ਕੇ ਤੁਸੀਂ ਹੀਰੇ ਮੋਤੀ ਜਾਂ ਸੋਨਾ ਚਾਂਦੀ ਖਾਣ ਲੱਗ ਪਏ ਹੋਵੋ। ਉਹਨਾਂ ਕਿਹਾ ਜੀ ਇਹ ਕੋਈ ਮਨੁੱਖ ਦੇ ਖਾਣ ਦੀਆਂ ਚੀਜ਼ਾਂ ਨਹੀਂ ਹਨ। ਅੰਨ ਖਾ ਕੇ ਹੀ ਮਨੁੱਖ ਪਲਦਾ ਹੈ ਤੇ ਉਹ ਓਨਾ ਹੀ ਖਾਂਦਾ ਜਿੰਨੀ ਉਹਦੇ ਸਰੀਰ ਦੀ ਲਿਮਟ ਹੁੰਦੀ ਹੈ। ਮਹਾਰਾਜ ਨੇ ਆਖਿਆ ਲੋੜ ਇੰਨੀ ਹੈ, ਪਰ ਹੰਕਾਰ ਔਰ ਤ੍ਰਿਸ਼ਨਾ ਦੇ ਕਾਰਨ ਇੱਕ ਸ਼ਹਿਰ ਤੁਸੀਂ ਤਬਾਹ ਕਰ ਦਿੱਤਾ ਹੈ, ਬੇਸ਼ੁਮਾਰ ਲੋਕ ਮਾਰ ਦਿੱਤੇ ਨੇ, ਬੱਚੇ ਅਨਾਥ ਕੀਤੇ ਨੇ, ਔਰਤਾਂ ਦੀ ਬੇਪਤੀ ਕੀਤੀ ਹੈ, ਮਿਹਨਤਾਂ ਨਾਲ ਬਣਾਏ ਹੋਏ ਘਰ ਉਜਾੜ ਦਿੱਤੇ, ਸਾੜ ਦਿੱਤੇ। ਇਹ ਸਾਰੇ ਕੁਝ ਨਾਲ ਤੁਹਾਨੂੰ ਕੀ ਫਰਕ ਪਿਆ? ਜੇ ਤੁਹਾਡੀ ਖੁਰਾਕ, ਤੁਹਾਡੀ ਸਰੀਰ ਦੀ ਲੋੜ ਜੇ ਓਨੀ ਹੈ, ਇਹਦਾ ਮਤਲਬ ਸਭ ਤੁਸੀਂ ਹਉ ਕਰਕੇ, ਅਹੰਕਾਰ ਕਰਕੇ ਕੀਤਾ, ਲੋਭ ਕਰਕੇ ਕੀਤਾ ਵੀ ਮੇਰੇ ਨਾਂ ਦਾ ਡੰਕਾ ਵੱਜੇ, ਮੈਂ ਜੇਤੂ ਹੋਵਾਂ, ਕੋਈ ਮੇਰੇ ਸਾਹਮਣੇ ਅੜੇ ਨਾ। ਯਾਨੀ ਕਿ ਅੰਦਰ ਇੱਕ ਜਿਹੜੀ ਭੁੱਖ ਹੈ ਤ੍ਰਿਸ਼ਨਾ ਦੀ, ਲੋਭ ਦੀ, ਮੋਹ ਦੀ, ਹੰਕਾਰ ਦੀ, ਤੁਸੀਂ ਉਹਦੇ ਪ੍ਰਭਾਵ ਥੱਲੇ ਸਾਰਾ ਕੁਝ ਕਹਿਰ ਕਮਾਇਆ। ਸਾਹਿਬ ਸਤਿਗੁਰੂ ਭਗਤ ਕਬੀਰ ਜੀ ਮਹਾਰਾਜ ਵੀ ਇਹੋ ਕਹਿੰਦੇ ਨੇ ਵੀ ਮਨੁੱਖ ਕਈ ਵਾਰ ਲੋੜ ਉਹਦੀ ਕੁਝ ਹੋਰ ਹੈ, ਪਰ ਲੋਭ, ਮੋਹ ਤੇ ਹੰਕਾਰ ਦੇ ਵੱਸ ਏਡੀ ਵੱਡੀ ਤਬਾਹੀ ਕਰਦਾ ਹੈ ਵੀ ਉਹ ਦੂਜੇ ਦੇ ਹੱਕ ਵੀ ਕੁਚਲ ਕੇ ਰੱਖ ਦਿੰਦਾ ਹੈ, ਰੋਂਦ ਕੇ ਰੱਖ ਦਿੰਦਾ ਹੈ, ਪੈਰਾਂ ਥੱਲੇ ਮਸਲ ਕੇ ਰੱਖ ਦਿੰਦਾ।
ਇਸੇ ਪ੍ਰਕਰਨ ਨੂੰ ਅੱਗੇ ਵਧਾਇਆ। ਹੁਣ ਕਬੀਰ ਜੀ ਕਹਿੰਦੇ ਨੇ, ਕਬੀਰ ਜੋ ਮੈਂ ਚਿਤਵਉ ਨਾ ਕਰੈ। ਵੀ ਮਨੁੱਖ ਤਾਂ ਬਹੁਤ ਕੁਝ ਚਿਤਵਦਾ ਹੈ ਤੇ ਮਨੁੱਖ ਖੁਸ਼ ਉਦੋਂ ਹੁੰਦਾ ਹੈ ਜਦੋਂ ਉਹਦੇ ਮਨ ਦੇ ਮੁਤਾਬਕ ਵਾਪਰ ਜਾਏ। ਜਦੋਂ ਸਾਡੇ ਮਨ ਦੇ ਖਿਆਲ ਮੁਤਾਬਕ ਕੁਝ ਨਹੀਂ ਨਾ ਵਾਪਰਿਆ, ਆਪਾਂ ਸੋਚਿਆ ਵੀ ਇਵੇਂ ਹੋਵੇ, ਨਹੀਂ ਹੋਇਆ ਤੇ ਅਸੀਂ ਉਦਾਸ ਹੋ ਜਾਂਦੇ ਹਾਂ ਵੀ ਇਹ ਤਾਂ ਉਵੇਂ ਨਹੀਂ ਹੋਇਆ ਜਿਵੇਂ ਮੈਂ ਚਾਹੁੰਦਾ। ਜੋ ਮੇਰੇ ਖਿਆਲ ਮੁਤਾਬਕ ਵਾਪਰਦਾ ਹੈ ਉਹਦੇ ਨਾਲ ਮੈਨੂੰ ਖੁਸ਼ੀ ਮਿਲਦੀ ਹੈ, ਮੈਂ ਖੁਸ਼ ਹੁੰਦਾ ਹਾਂ। ਜੋ ਮੇਰੇ ਖਿਆਲ ਮੁਤਾਬਕ ਨਹੀਂ ਵਾਪਰਦਾ ਉਹਦੇ ਉੱਤੇ ਮੈਂ ਦੁਖੀ ਹੁੰਦਾ ਵੀ ਮੇਰੇ ਹਿਸਾਬ ਨਾਲ ਕਿਉਂ ਨਹੀਂ ਹੋਇਆ, ਮੇਰੇ ਮੁਤਾਬਕ ਕਿਉਂ ਨਹੀਂ ਵਾਪਰਿਆ, ਮੈਂ ਤੇ ਇਵੇਂ ਸੋਚਿਆ ਸੀ, ਇਵੇਂ ਕਿਉਂ ਨਹੀਂ ਹੋਇਆ। ਹੁਣ ਉੱਥੇ ਮਨੁੱਖ ਸਵਾਰਥੀ ਹੈ ਨਾ। ਦੁੱਖ ਦਾ ਕਾਰਨ ਹੈ ਵੀ ਮਨ ਦੇ ਖਿਆਲ ਮੁਤਾਬਕ ਬਾਹਰ ਕੁਝ ਵਾਪਰਿਆ ਨਹੀਂ, ਦੂਜਾ ਮੇਰੇ ਹਿਸਾਬ ਨਾਲ ਨਹੀਂ ਤੁਰਿਆ, ਮੇਰੇ ਹਿਸਾਬ ਨਾਲ ਸਿਚੁਏਸ਼ਨ ਨਹੀਂ ਬਣੀ, ਮੇਰੇ ਹਿਸਾਬ ਨਾਲ ਕੰਮ ਨਹੀਂ ਹੋਇਆ, ਮੇਰੇ ਹਿਸਾਬ ਨਾਲ ਰਿਜ਼ਲਟ ਨਹੀਂ ਨਿਕਲਿਆ, ਮੇਰੇ ਹਿਸਾਬ ਦੇ ਨਾਲ ਕਿਸੇ ਕਰਮ ਦਾ ਫਲ ਨਹੀਂ ਆਇਆ, ਬੰਦਾ ਦੁਖੀ ਹੋ ਗਿਆ। ਇਹਦਾ ਮਤਲਬ ਹੈ ਮਨੁੱਖ ਆਪਣੇ ਮਨ ਵਿੱਚ ਹੀ ਦੁੱਖ ਪਾਲੀ ਬੈਠਾ ਤੇ ਸੁੱਖ ਪਾਲੀ ਬੈਠਾ। ਮੇਰੇ ਮੁਤਾਬਕ ਨਹੀਂ ਹੋਇਆ, ਇਹਦਾ ਮਤਲਬ ਹੈ ਵੀ ਮੈਂ ਹੀ ਹਾਂ, ਮੇਰੇ ਮੁਤਾਬਕ ਸਭ ਹੋਣਾ ਚਾਹੀਦਾ, ਨਹੀਂ ਹੁੰਦਾ ਤੇ ਮੈਂ ਦੁਖੀ ਹਾਂ। ਜਿਸ ਨੂੰ ਅਸੀਂ ਬਾਣੀ 'ਚ ਕਹਿੰਦੇ ਨਾ ਹੁਕਮ ਰਜ਼ਾਈ ਚੱਲਣਾ, ਉਹਦਾ ਅਰਥ ਇਹ ਹੈ ਵੀ ਤੁਸੀਂ ਯਤਨ ਕੀਤਾ, ਤੁਸੀਂ ਚਾਹੁੰਦੇ ਸੀ ਐਵੇਂ ਹੋਵੇ, ਹੋ ਗਿਆ, ਸ਼ੁਕਰ ਕਰੋ, ਨਹੀਂ ਹੋਇਆ ਉਹਦੇ ਭਾਣੇ 'ਚ ਰਹੋ। ਤੁਸੀਂ ਇਕੱਲੇ ਨਹੀਂ ਹੋ ਸੰਸਾਰ 'ਚ ਵੀ ਤੁਹਾਡੇ ਮੁਤਾਬਕ ਹੀ ਸਾਰੀ ਦੁਨੀਆ ਦੇ ਵਿੱਚ ਵਾਪਰੇ ਸਾਰਾ ਕੁਝ। ਅਰਬਾਂ ਲੋਕ ਦੁਨੀਆ 'ਚ ਬੈਠੇ ਨੇ, ਆਪਣੇ ਆਪਣੇ ਹਿਸਾਬ ਨਾਲ ਸੋਚੀ ਜਾ ਰਹੇ ਨੇ, ਇਵੇਂ ਹੋ ਜਾਏ, ਇਵੇਂ ਹੋ ਜਾਏ। ਕੁਦਰਤ ਬੈਠੀ ਏ ਜਿਹੜੀ ਪਲ ਪਲ ਸਿਚੁਏਸ਼ਨ ਵਿੱਚ ਪਰਿਵਰਤਨ ਕਰਦੀ ਰਹਿੰਦੀ ਏ। ਸਾਰਾ ਕੁਝ ਆਖਰ ਸਾਡੇ ਮੁਤਾਬਕ ਤੇ ਨਹੀਂ ਨਾ ਹੋ ਸਕਦਾ। ਪਰਿਵਾਰ ਵਿੱਚ ਆਪਾਂ ਵਿਚਰਦੇ ਹਾਂ, ਕਈ ਵਾਰ ਇਸੇ ਗੱਲ ਤੋਂ ਹੀ ਨਾਰਾਜ਼ਗੀਆਂ, ਗੁੱਸੇ, ਗਿਲੇ, ਪਰਿਵਾਰ ਟੁੱਟਣ ਤੱਕ, ਜੀ ਮੇਰੇ ਮੁਤਾਬਕ ਇਹਨੇ ਇਵੇਂ ਨਹੀਂ ਕੀਤਾ, ਦੂਜਾ ਕਹਿੰਦਾ ਮੈਂ ਇਵੇਂ ਸੋਚਿਆ ਸੀ, ਇਹਨੇ ਇਵੇਂ, ਇਹ ਉਵੇਂ ਦਾ ਨਹੀਂ, ਇਹਨੇ ਇਵੇਂ ਵਿਗਾੜਿਆ, ਦੂਜਾ ਕਹਿੰਦਾ ਇਹਨੇ ਇਹਦੇ। ਹੁਣ ਉਹ ਆਪਣੇ ਆਪਣੇ ਐਂਗਲ ਤੋਂ ਸਾਰੇ ਸੋਚ ਰਹੇ ਨੇ। ਉਹ ਇਹ ਸੋਚ ਰਹੇ ਨੇ ਵੀ ਮੇਰੇ ਮੁਤਾਬਕ ਨਹੀਂ ਹੋਇਆ, ਦੂਜਾ ਕਹਿੰਦਾ ਮੇਰੇ ਮੁਤਾਬਕ ਨਹੀਂ ਹੋਇਆ। ਢਲਣਾ ਕੋਈ ਪਸੰਦ ਨਹੀਂ ਕਰਦਾ ਵੀ ਜੋ ਨਹੀਂ ਹੋ ਸਕਿਆ ਉਹਨੂੰ ਛੱਡ ਦਈਏ। ਅੜੀ ਇਸ ਗੱਲ ਤੇ ਵੀ ਹਉ ਹੈ ਵੀ ਮੇਰੇ ਮੁਤਾਬਕ ਹੋਵੇ, ਦੂਜਾ ਕਹਿੰਦਾ ਮੇਰਾ ਕੰਟਰੋਲ ਹੋਵੇ, ਤੀਜਾ ਕਹਿੰਦਾ ਮੈਂ ਸਭ ਤੋਂ ਉੱਤਮ ਹਾਂ, ਚੌਥਾ ਕਹਿੰਦਾ ਮੈਨੂੰ ਪ੍ਰਾਇਓਰਟੀ ਮਿਲੇ। ਹਉ ਟਕਰਾ ਗਈ, ਹਉਮੈ ਟਕਰਾ ਗਈ ਸਾਰਿਆਂ ਦੀ।
ਉਹ ਜਿਹੜੀ ਚੀਜ਼ ਹੈ ਉਹ ਸਮਾਜ ਵਿੱਚ ਵੀ ਹੁੰਦੀ ਹੈ, ਸਾਰੇ ਥਾਈਂ ਵਾਪਰਦੀ ਮੇਰੇ ਮੁਤਾਬਕ। ਹੁਣ ਨਿਰਾਸ਼ਤਾ, ਉਦਾਸੀ, ਦੁੱਖ, ਇਹ ਤਿੰਨੇ ਚੀਜ਼ਾਂ ਉਦੋਂ ਜੀਵਨ ਵਿੱਚ ਆਉਂਦੀਆਂ ਨੇ ਜਦੋਂ ਮਨੁੱਖ ਆਪਣੇ ਮਨ ਚਾਹੇ ਰਿਜ਼ਲਟ ਪ੍ਰਾਪਤ ਨਹੀਂ ਕਰ ਪਾਉਂਦਾ, ਤਾਂ ਉਦੋਂ ਉਹਦੇ ਖਿਆਲ ਵਿੱਚ ਇਹ ਆਉਂਦਾ ਵੀ ਮੇਰੇ ਮੁਤਾਬਕ ਤਾਂ ਜੀ ਹੋਇਆ ਨਹੀਂ, ਇਸ ਕਰਕੇ ਮੈਂ ਉਦਾਸ ਹਾਂ, ਮੈਂ ਦੁਖੀ ਹਾਂ, ਇਸ ਤਰ੍ਹਾਂ ਨਹੀਂ ਸੀ ਹੋਣਾ ਚਾਹੀਦਾ, ਕਿਉਂਕਿ ਉਹ ਰਿਜ਼ਲਟ ਮੈਨੂੰ ਪਸੰਦ ਨਹੀਂ, ਮੈਨੂੰ ਪਸੰਦ ਨਹੀਂ, ਇਸ ਕਰਕੇ ਮੈਂ ਦੁਖੀ ਹਾਂ, ਮੈਂ ਮੈਨੂੰ ਪਸੰਦ ਨਹੀਂ, ਇਸ ਕਰਕੇ ਮੈਂ ਉਦਾਸ ਹਾਂ, ਮਾਯੂਸ ਹਾਂ, ਢਹਿੰਦੀ ਕਲਾ 'ਚ। ਹੁਕਮ, ਜਿਹਨੂੰ ਆਪਾਂ ਹੁਕਮ ਕਹਿੰਦੇ ਹਾਂ, ਭਾਣਾ ਕਹਿੰਦੇ ਹਾਂ, ਭਾਣੇ ਦੇ ਵਿੱਚ ਜਦੋਂ ਸਤਿਗੁਰੂ ਦੀ ਬਾਣੀ ਭਾਣੇ ਦੀ ਗੱਲ ਕਰਦੀ ਨੇ, ਜ਼ਰੂਰ ਕਹਿੰਦੇ ਨੇ ਵੀ ਤੇਰੇ ਮਨ ਦਾ ਇੰਨਾ ਪੱਧਰ ਹੋ ਜਾਏ ਵੀ ਭਾਵੇਂ ਰਿਜ਼ਲਟ ਤੇਰੇ ਮੁਤਾਬਕ ਹੈ ਜਾਂ ਨਹੀਂ ਹੈ, ਤੇਰਾ ਮਨ ਸਟੇਬਲ ਰਹੇ ਵੀ ਠੀਕ ਹੈ, ਨਹੀਂ ਹੋਇਆ ਤੇ ਨਹੀਂ ਹੋਇਆ, ਸੰਸਾਰ ਹੈ, ਦੁਨੀਆ ਹੈ, ਕਦੀ ਮੇਰੇ ਮੁਤਾਬਕ ਹੋ ਜਾਂਦਾ ਹੈ, ਕਦੀ ਨਹੀਂ ਹੁੰਦਾ, ਤੇ ਮੈਂ ਦੋਵਾਂ ਹਾਲਤਾਂ ਵਿੱਚ ਠੀਕ ਠਾਕ। ਇਹ ਨਹੀਂ ਵੀ ਜੇ ਮੇਰੇ ਮੁਤਾਬਕ ਰਿਜ਼ਲਟ ਆ ਗਿਆ ਮੈਂ ਰੱਬ ਸਮਝਾਂ ਆਪਣੇ ਆਪ ਨੂੰ, ਤੇ ਜੇ ਨਹੀਂ ਆਇਆ ਤੇ ਮੈਂ ਸ਼ੈਤਾਨ ਬਣ ਜਾਵਾਂ, ਉਦਾਸ, ਮਾਯੂਸ ਤੇ ਦੁਖੀ ਹੋ ਜਾਵਾਂ, ਉਲਾਂਭੇ ਤੇ ਸ਼ਿਕਵੇ ਦਿੰਦਾ ਫਿਰਾਂ, ਦੋਸ਼ ਕੱਢਦਾ ਫਿਰਾਂ। ਨਹੀਂ, ਕੋਈ ਗੱਲ ਨਹੀਂ। ਇਹਨੂੰ ਭਾਣੇ 'ਚ ਰਹਿਣਾ ਕਹਿੰਦੇ ਨੇ। ਇੱਥੇ ਜਾ ਕੇ ਫਿਰ ਮਨੁੱਖ ਟਿਕਾਅ 'ਚ ਰਹਿੰਦਾ ਹੈ, ਸ਼ਾਂਤ ਰਹਿੰਦਾ ਹੈ, ਉਹਨੂੰ ਸੰਸਾਰ ਦੀ ਅਸਲੀਅਤ ਦਾ ਗਿਆਨ ਹੋ ਜਾਂਦਾ ਹੈ। ਉਹਨੂੰ ਪਤਾ ਹੈ ਵੀ ਕੋਈ ਵੀ ਹਾਲਾਤ ਜਾਂ ਪਰਿਵਰਤਨ, ਹਾਲਾਤ ਜਾਂ ਸਿਚੁਏਸ਼ਨ ਜਿਹੜੀ ਉਹ ਪਰਿਵਰਤਨਸ਼ੀਲ ਹੈ। ਜੋ ਮੈਂ ਅੱਜ ਸੋਚਿਆ ਹੋ ਸਕਦਾ ਕੱਲ੍ਹ ਨੂੰ ਹਾਲਾਤ ਬਦਲ ਗਏ, ਉਵੇਂ ਨਹੀਂ ਵਾਪਰਿਆ। ਕਿਸੇ ਮਨੁੱਖ ਨੂੰ ਸੱਦਾ ਦਿੱਤਾ ਵੀ ਤੂੰ ਫਲਾਂ ਜਗ੍ਹਾ ਆਈ, ਮੈਂ ਆਪਾਂ ਨੂੰ ਜ਼ਰੂਰੀ ਕੰਮ ਹੈ ਮਿਲਣਾ, ਉਹ ਨਹੀਂ ਆ ਸਕਿਆ, ਆਪਾਂ ਉਦਾਸ ਹੋ ਗਏ, ਦੁਖੀ ਹੋ ਗਏ ਵੀ ਉਹਨੇ ਮੇਰੀ ਗੱਲ ਨਹੀਂ ਮੰਨੀ। ਚਿਰਾਂ ਬਾਅਦ ਉਹ ਸਾਨੂੰ ਮਿਲਿਆ, ਉਹਨੇ ਕਿਹਾ ਵੀ ਮੈਂ ਤਾਂ ਉਸ ਦਿਨ ਇੱਕ ਬੜੀ ਮਾੜੀ ਸਿਚੁਏਸ਼ਨ 'ਚ ਫਸ ਗਿਆ, ਅਚਾਨਕ ਆਹ ਦੁਰਘਟਨਾ ਵਾਪਰ ਗਈ, ਮੈਂ ਤੇ ਪਹੁੰਚ ਹੀ ਨਹੀਂ ਸਕਿਆ। ਹੁਣ ਉਸ ਬੰਦੇ ਦੀ ਹਾਲਾਤ ਵੇਖੋ, ਇੱਧਰ ਜਿਹਨੇ ਸੱਦਿਆ ਉਹਦੇ ਹਾਲਾਤ ਵੇਖੋ। ਉਹ ਕਹਿੰਦਾ ਮੈਂ ਸਮਾਂ ਕੱਢ ਕੇ ਆਇਆ, ਉਹ ਬੰਦਾ ਪਹੁੰਚਿਆ ਨਹੀਂ, ਕਿੰਨਾ ਦੁਖੀ ਹੋਇਆ ਉਹ, ਕਿੰਨਾ ਗੁੱਸੇ 'ਚ ਆਇਆ। ਉਸ ਬੰਦੇ ਦਾ ਜਦੋਂ ਦੁੱਖ ਸੁਣਿਆ ਤੇ ਉਹ ਕਹਿੰਦਾ ਮੈਂ ਤਾਂ ਤੁਰਨ ਹੀ ਲੱਗਿਆ ਸਾਂ, ਮੈਂ ਤਾਂ ਤਿਆਰ ਸਾਂ, ਸਮਾਂ ਕੱਢ ਲਿਆ ਸੀ, ਮੈਂ ਸਾਰੇ ਸਮੇਂ ਸਿਰ ਪਹੁੰਚਣ ਵਾਸਤੇ ਮੈਂ ਰੈਡੀ ਸੀ, ਪਰ ਆਹ ਦੁਰਘਟਨਾ ਵਾਪਰ ਗਈ, ਮੈਂ ਕੀ ਕਰਦਾ। ਦੋਵਾਂ ਦੀ ਸਿਚੁਏਸ਼ਨ ਅਲੱਗ-ਅਲੱਗ ਹੈ, ਪਰ ਸੋਚ ਵੀ ਅਲੱਗ-ਅਲੱਗ ਹੈ। ਇੱਕ ਨੂੰ ਉਹਦਾ ਮਨ ਭਾਉਂਦਾ ਰਿਜ਼ਲਟ ਨਹੀਂ ਮਿਲਿਆ, ਉਹ ਇਸ ਕਰਕੇ ਦੁਖੀ ਹੈ। ਸੋ ਸਾਹਿਬ ਸਤਿਗੁਰੂ ਮਹਾਰਾਜ ਨੇ ਮੁਬਾਰਕ ਬਾਣੀ ਵਿੱਚ ਕਿਹਾ, ਜੋ ਮੈਂ ਚਿਤਵਾਂ ਨਾ ਕਰੈ। ਜ਼ਰੂਰੀ ਨਹੀਂ ਜੋ ਮੈਂ ਚਿਤਵਦਾ ਹਾਂ ਉਹੀ ਹੋਵੇ। ਪਰਮੇਸ਼ਰ ਵਾਹਿਗੁਰੂ ਉਸ ਤਰ੍ਹਾਂ ਕਈ ਵਾਰ ਨਹੀਂ ਵਾਪਰਨ ਦਿੰਦਾ ਜਿਸ ਤਰ੍ਹਾਂ ਮੈਂ ਮਤਾ ਕਰੈ ਪੱਛਮ ਕੈ ਤਾਈਂ ਪੂਰਬ ਹੀ ਲੈ ਜਾਤ।
ਮਹਾਰਾਜ ਕਹਿੰਦੇ ਮੈਂ ਸੋਚਦਾ ਵੀ ਇੱਧਰ ਨੂੰ ਤੁਰਾਂ, ਹਾਲਾਤ ਬਦਲ ਗਏ, ਦੂਜੇ ਪਾਸੇ ਨੂੰ ਜਾਣਾ ਪਿਆ। ਜੋ ਸੋਚਿਆ ਸੀ ਉਹ ਹੋਰ ਸੀ, ਜੋ ਕਰਨਾ ਪਿਆ ਉਹ ਹੋਰ ਹੈ, ਤਾਲਮੇਲ ਨਹੀਂ ਬਣਿਆ। ਮਤਾ ਕਰੈ ਪੱਛਮ ਕੈ ਤਾਈ ਪੂਰਬ ਹੀ ਲੈ ਜਾਤ। ਤੇ ਫਿਰ ਇਸੇ ਸ਼ਬਦ ਵਿੱਚ ਕਹਿੰਦੇ ਸਿਆਣਪ ਕਾਹੂ ਕਾਮ ਨਾ ਆਪ, ਜੋ ਅਨੁਰੂਪਿਓ ਠਾਕੁਰ ਮੇਰੇ ਹੋਏ ਰਹੀ ਉਹ ਬਾਤ। ਤੋ ਕਬੀਰ ਜੀ ਮਹਾਰਾਜ ਕਹਿੰਦੇ ਨੇ ਆਪਣਾ ਚਿਤਵਿਆ ਹਰ ਕਰੈ ਜੋ ਮੇਰੇ ਚੇਤਨਾ ਹੋਏ। ਉਹ ਪਰਮੇਸ਼ਰ ਵਾਹਿਗੁਰੂ ਦਾ ਜੋ ਹੁਕਮ ਹੈ, ਜੋ ਉਹਦੀ ਚਿਤਵਨੀ ਹੈ, ਜੋ ਉਹਦਾ ਉਹਦਾ ਹੁਕਮ ਹੈ, ਜੋ ਉਹਦੀ ਰਜ਼ਾ ਹੈ, ਉਹੀ ਵਾਪਰਦਾ ਹੈ। ਕਈ ਵਾਰ ਉਹ ਮੇਰੇ ਚਿੱਤ ਖਿਆਲ 'ਚ ਨਹੀਂ ਹੁੰਦਾ ਜੋ ਵਾਪਰ ਜਾਂਦਾ ਹੈ, ਜੋ ਮੇਰੇ ਚਿੱਤ 'ਚ ਹੁੰਦਾ ਉਹ ਨਹੀਂ ਵਾਪਰਦਾ। ਇਸ ਸਿਚੁਏਸ਼ਨ ਦਾ ਇੱਕੋ ਹੱਲ ਮਹਾਰਾਜ ਨੇ ਕੱਢਿਆ, ਭਾਣਾ, ਰਜ਼ਾ ਵਿੱਚ ਰਾਜ਼ੀ ਰਹਿਣਾ, ਹੋਰ ਇਸ ਦਾ ਕੋਈ ਤੋੜ ਨਹੀਂ। ਇਸੇ ਦੀ ਵਿਆਖਿਆ ਮਹਾਰਾਜ ਧੰਨ ਗੁਰੂ ਅਮਰਦਾਸ ਮਹਾਰਾਜ ਆਪਣੇ ਸ਼ਲੋਕ 'ਚ ਕਰਦੇ ਨੇ। ਅਗਲੇਰਾ ਸ਼ਲੋਕ ਗੁਰੂ ਅਮਰਦਾਸ ਮਹਾਰਾਜ ਦਾ ਮਹੱਲਾ ਤੀਜਾ, ਚਿੰਤਾ ਪਿਆਪ ਕਰਾਏ ਸੀ ਅਚਿੰਤ ਭੇ ਆਪੇ ਦੇ। ਮਹਾਰਾਜ ਕਹਿੰਦੇ ਨੇ ਉਹ ਕਿਸੇ ਚੀਜ਼ ਦਾ ਚਿੰਤਨ ਵੀ ਆਪ ਹੀ ਕਰਵਾਉਂਦਾ ਹੈ, ਯਾਨੀ ਜਿਹੜਾ ਚਿੰਤਨ ਹੈ ਨੈਚੁਰਲ ਹੈ। ਵੀ ਅਸੀਂ ਕਿਸੇ ਚੀਜ਼ ਬਾਰੇ ਸੋਚਦੇ ਹਾਂ, ਥਿੰਕਿੰਗ ਬਣਦੀ ਹੈ, ਖਿਆਲ ਬਣਦੇ ਹਨ, ਵਿਚਾਰ ਬਣਦੇ ਹਨ, ਅਸੀਂ ਉਸ ਤਰ੍ਹਾਂ ਦਾ ਆਪਣੇ ਅੰਦਰ ਪ੍ਰਪੇਅਰ ਕਰ ਲੈਂਦੇ ਵੀ ਐਵੇਂ ਹੀ ਹੋ ਜਾਏ। ਇਹ ਵੀ ਇੱਕ ਵੇ ਹੈ। ਅਚਿੰਤ ਪਿਆ ਆਪੇ ਦੇ। ਤੇ ਜਦੋਂ ਉਹ ਚਿੰਤਾਵਾਂ ਬਣ ਗਈਆਂ ਨੇ, ਜਦੋਂ ਸਾਡੇ ਅੰਦਰ ਥਾਟ ਪ੍ਰੋਸੈਸ ਚੱਲ ਪਿਆ ਤੇ ਉਸ ਵੀ ਨਹੀਂ ਹੋਇਆ ਉਹਦੇ ਮੁਤਾਬਕ, ਫਿਰ ਉਸ ਸਰਕਲ ਵਿੱਚੋਂ ਨਿਕਲਣ ਦੀ ਤਾਕਤ ਵੀ ਪਰਮੇਸ਼ਰ ਵਾਹਿਗੁਰੂ ਆਪ ਹੀ ਦਿੰਦਾ ਹੈ। ਯਾਨੀ ਦੋਵੇਂ ਵੇ ਹੀ ਹਨ, ਤੁਸੀਂ ਸੋਚਣਾ ਵੀ ਨਹੀਂ ਛੱਡਣਾ, ਪਰ ਜੇ ਨਹੀਂ ਹੋਇਆ ਤੇ ਉਹਦੇ ਮੁਤਾਬਕ ਤਾਂ ਉਸ ਸਰਕਲ ਚੋਂ ਬਾਹਰ ਵੀ ਆਉਣਾ ਵੀ ਹੁਣ ਇਹਨੂੰ ਛੱਡ ਦਿੱਤਾ ਜਾਏ, ਨਹੀਂ ਹੋਇਆ ਤੇ ਨਹੀਂ ਹੋਇਆ। ਅਚਿੰਤ ਕਹਿੰਦੇ ਨੇ ਉਹਨੂੰ, ਚਿੰਤਾ ਤੋਂ ਰਹਿਤ ਹੋਣਾ, ਚਿੰਤਨ ਤੋਂ ਉਸ ਸਰਕਲ ਚੋਂ ਬਾਹਰ ਆ ਜਾਣਾ। ਮਹਾਰਾਜ ਕਹਿੰਦੇ ਨੇ ਨਾਨਕ ਸੋ ਸਾਲਾਹੀਐ ਜੇ ਸਭਨਾ ਸਾਰ ਕਰੇ। ਮਹਾਰਾਜ ਕਿਵੇਂ ਅਚਿੰਤ ਹੋਈਏ, ਉਸ ਉਲਝਣ ਚੋਂ ਕਿਵੇਂ ਨਿਕਲੀਏ ਵੀ ਬੰਦਾ ਕਸ਼ਮਕਸ਼ ਵਿੱਚ ਮੈਂ ਇੰਨਾ ਕੀਤਾ ਨਹੀਂ ਹੋਇਆ, ਆਹ ਨਹੀਂ ਹੋਇਆ, ਫਿਰ ਬੰਦਾ ਆਪਣੇ ਉੱਤੇ ਲੋਡ ਲੈਂਦਾ ਹੈ, ਮਨ ਨੂੰ ਪ੍ਰੈਸ਼ਰਾਈਜ਼ ਕਰਦਾ ਹੈ, ਉਦਾਸ ਮਾਯੂਸ ਤੇ ਦੁਖੀ ਹੁੰਦਾ ਹੈ, ਗਮਜ਼ਦਾ ਹੁੰਦਾ ਹੈ। ਮਹਾਰਾਜ ਕਹਿੰਦੇ ਨੇ ਨਾਨਕ ਸੋ ਸਾਲਾਹੀਐ। ਇਹਦਾ ਤਰੀਕਾ ਹੈ ਉਸ ਵੱਡੇ ਪਰਮੇਸ਼ਰ ਨੂੰ ਸਲਾਹੀਏ ਜਿਹਦਾ ਹੁਕਮ ਕੁੱਲ ਕਾਇਨਾਤ ਵਿੱਚ ਵਾਪਰ ਰਿਹਾ। ਉਹਦੇ ਹੁਕਮ ਨੂੰ ਗੁਰੂ ਸ਼ਬਦ ਨਾਲ ਬੁੱਝੀਏ ਤੇ ਉਹਦੀ ਰਜ਼ਾ 'ਚ ਰਾਜ਼ੀ ਰਹੀਏ, ਉਹਦੀ ਸਿਫਤ ਵਿੱਚ ਜੁੜੀਏ। ਔਰ ਜਦੋਂ ਅਸੀਂ ਉਹਦੀ ਸਿਫਤ ਵਿੱਚ ਜੁੜਦੇ ਹਾਂ ਤੇ ਉਹਦਾ ਭਾਣਾ, ਉਹਦੀ ਰਜ਼ਾ ਸਾਨੂੰ ਮਿੱਠਾ ਲੱਗਣ ਲੱਗਦੇ ਨੇ। ਇਹੀ ਇੱਕ ਤਰੀਕਾ ਹੈ ਅਚਿੰਤ ਹੋਣ ਦਾ।
ਉਸ ਨੂੰ ਸਲਾਹੀਏ ਜੇ ਸਭਨਾ ਸਾਰ ਕਰੇਗੀ। ਜਿਹੜਾ ਇਕੱਲਾ ਤੇਰੇ ਵਾਸਤੇ ਨਹੀਂ, ਉਹ ਸਾਰਿਆਂ ਦੀ ਸਾਰ ਲੈਣ ਵਾਲਾ ਹੈ, ਹਰ ਇੱਕ ਦਾ ਮਾਲਕ ਹੈ, ਹਰ ਇੱਕ ਦਾ ਉਹ ਕਰਤਾ ਹੈ, ਪਰਮੇਸ਼ਰ ਹੈ। ਕੁੱਲ ਮਖਲੂਕ ਦੇ ਜੀਵਾਂ ਦੀ ਉਹ ਸਾਰ ਲੈਣ ਵਾਲਾ ਹੈ, ਉਹਨਾਂ ਦਾ ਸਿਰਜਣਹਾਰ ਹੈ, ਉਹਨਾਂ ਦਾ ਪਾਲਣਹਾਰ ਹੈ। ਤੋ ਹਜ਼ੂਰ ਅਗਲੇਰਾ ਸ਼ਲੋਕ ਜਿਹੜਾ ਹੈ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਹੈ। ਪਾਤਸ਼ਾਹ ਕਹਿੰਦੇ ਨੇ, ਕਬੀਰ ਰਾਮ ਨਾ ਚੇਤਿਓ ਫਿਰਿਆ ਲਾਲਚ ਮਾਹੇ। ਪਰ ਮਨੁੱਖ ਚਿੰਤਾਗ੍ਰਸਤ ਕਿਉਂ? ਕਿਉਂਕਿ ਆਪਣੇ ਲਾਲਚ ਵਿੱਚ ਬੱਝਾ ਹੋਇਆ, ਇਹੀ ਚਾਹੁੰਦਾ ਵੀ ਜੋ ਮੈਂ ਕੀ ਸੋਚਦਾ, ਜੋ ਮੈਂ ਚਾਹੁੰਦਾ ਉਹੀ ਹੋਵੇ, ਦੂਜੇ ਦੀ ਕੋਈ ਪਰਵਾਹ ਨਹੀਂ, ਦੂਜੇ ਦੀ ਕੋਈ ਚਿੰਤਾ ਨਹੀਂ। ਇੱਕ ਕਿਸਾਨ, ਉਹਨੇ ਫਸਲ ਬੀਜਣੀ ਹੈ, ਉਹਨੇ ਅਰਦਾਸ ਕੀਤੀ, ਕਹਿਣ ਲੱਗਿਆ ਰੱਬਾ ਜੇ ਮੀਂਹ ਪਾ ਦੇਂ ਤਾਂ ਮੈਂ ਫਸਲ ਬੀਜਣ ਜੋਗਾ ਹੋ ਜਾਵਾਂ। ਇੱਕ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਸੱਜਣ ਨੇ ਮਿੱਟੀ ਦੇ ਭਾਂਡੇ ਬਣਾ ਕੇ ਤੇ ਸੁੱਕਣੇ ਪਾਏ ਹੋਏ ਸਨ। ਉਹ ਜਦੋਂ ਬੱਦਲ ਆਉਂਦਾ ਤਾਂ ਉਦੋਂ ਹੀ ਹੱਥ ਜੋੜ ਕੇ ਕਹਿੰਦਾ, ਰੱਬਾ ਕਿਤੇ ਮੀਂਹ ਨਾ ਪਾ ਦੇਈਂ, ਮੇਰਾ ਤਾਂ ਮਹੀਨਾ ਲੰਘ ਗਿਆ ਭਾਂਡੇ ਘੜਦਿਆਂ, ਜੇ ਮੀਂਹ ਪੈ ਗਿਆ ਸਾਰੇ ਤਬਾਹ ਹੋ ਜਾਣੇ ਨੇ। ਹੁਣ ਜਾਂ ਤਾਂ ਮੀਂਹ ਪੈਣਾ ਹੈ ਤੇ ਜਾਂ ਨਹੀਂ ਪੈਣਾ, ਇੱਕ ਗੱਲ ਹੀ ਵਾਪਰਨੀ ਹੈ। ਇੱਕ ਦਾ ਨੁਕਸਾਨ ਹੋਏਗਾ, ਦੂਜੇ ਦਾ ਫਾਇਦਾ ਹੋਏਗਾ, ਇਹ ਵੀ ਤੈਅ ਹੈ, ਕਿਉਂਕਿ ਇੱਕ ਦਾ ਲਾਭ ਮੀਂਹ ਪੈਣ ਵਿੱਚ ਲੁਕਿਆ ਹੋਇਆ ਹੈ ਤੇ ਦੂਜੇ ਦਾ ਲਾਭ ਮੀਂਹ ਨਾ ਪੈਣ ਵਿੱਚ ਲੁਕਿਆ ਹੋਇਆ। ਦੋਨਾਂ ਹਾਲਤਾਂ ਵਿੱਚ ਇੱਕ ਦਾ ਨਫਾ ਹੈ ਤੇ ਇੱਕ ਦਾ ਨੁਕਸਾਨ ਹੈ। ਅਗਰ ਮੀਂਹ ਨਹੀਂ ਪੈਂਦਾ ਤਾਂ ਇੱਕ ਸੋਚੇਗਾ ਰੱਬ ਨੇ ਮੇਰੀ ਨਹੀਂ ਸੁਣੀ, ਪੈ ਜਾਂਦਾ ਤੇ ਦੂਜਾ ਸੋਚੇਗਾ ਮੇਰੀ ਨਹੀਂ ਸੁਣੀ, ਯਾਨੀ ਇਸ ਤਰ੍ਹਾਂ ਦੀ ਡਾਵਾਂਡੋਲ ਹਾਲਤ ਰਹੇਗੀ। ਹੁਣ ਉਹ ਜਿਹੜੀ ਸਿਚੁਏਸ਼ਨ ਉੱਥੇ ਜਾ ਕੇ ਦੋਨਾਂ ਮਨੁੱਖਾਂ ਦਾ ਜਦੋਂ ਕਰਮ ਖੇਤਰ ਵੱਖਰਾ, ਕਿਉਂਕਿ ਉਹ ਆਪਣੇ ਨਿੱਜ ਬਾਰੇ ਸੋਚ ਰਹੇ ਨੇ, ਇੱਕ ਨੂੰ ਇਹ ਵੀ ਮੇਰਾ ਕੰਮ ਹੋ ਜਾਏਗਾ, ਸਵਰ ਜਾਏਗਾ ਜੇ ਇਸ ਤਰ੍ਹਾਂ ਹੋ ਜਾਏ, ਦੂਜਾ ਕਹਿੰਦਾ ਜੇ ਇਸ ਤਰ੍ਹਾਂ ਹੋ ਜਾਏ ਤੇ ਮੇਰਾ ਕਾਰਜ ਸਵਰਦਾ। ਸੋ ਉੱਥੇ ਉਹ ਆਪਣੇ ਤੋਂ ਉੱਪਰ ਉੱਠ ਕੇ ਨਹੀਂ ਸੋਚਦੇ, ਉਹ ਇੱਕ ਵਿਸ਼ਾਲ ਕੁਦਰਤ ਦਾ ਹਿੱਸਾ ਬਣ ਕੇ ਨਹੀਂ ਸੋਚਦੇ, ਉਹ ਆਪਣੇ ਨਿੱਜ ਵਿੱਚ ਗਰਸੇ ਹੋਏ ਹੀ ਸੋਚਦੇ ਹਨ। ਜਿਸ ਦਾ ਨਿੱਜ ਪੂਰਾ ਨਹੀਂ ਹੋਵੇਗਾ ਉਹ ਉਦਾਸ ਹੋਵੇਗਾ, ਮਾਯੂਸ ਹੋਵੇਗਾ, ਦੁਖੀ ਹੋ ਜਾਏਗਾ। ਤੋ ਅਸੀਂ ਇਸ ਤਰ੍ਹਾਂ ਹੀ ਵਿਚਰਦੇ ਹਾਂ ਦੁਨੀਆ ਦੇ ਅੰਦਰ। ਸਾਡੇ ਦੁੱਖ ਦਾ, ਸਾਡੀ ਖਿਝ ਦਾ, ਸਾਡੀ ਉਦਾਸੀ ਤੇ ਮਾਯੂਸੀ ਦਾ ਕਾਰਨ ਹੈ ਮੇਰੀ ਚਿਤਵਨੀ ਪੂਰੀ ਨਹੀਂ ਹੋਈ, ਮੇਰੇ ਮੁਤਾਬਕ ਫਲ ਨਹੀਂ ਮਿਲਿਆ, ਮੇਰੇ ਮੁਤਾਬਕ ਸਿਚੁਏਸ਼ਨ ਕ੍ਰੀਏਟ ਨਹੀਂ ਹੋਈ, ਇਸ ਕਰਕੇ ਮੈਂ ਦੁਖੀ ਹਾਂ। ਮਹਾਰਾਜ ਗੁਰੂ ਅਰਜਨ ਸਾਹਿਬ ਕਹਿੰਦੇ, ਕਬੀਰ ਰਾਮ ਨਾ ਚੇਤਿਓ। ਇਹਦੇ ਦੁੱਖ, ਮਾਯੂਸੀ ਤੇ ਉਦਾਸੀ ਦਾ ਕਾਰਨ ਹੈ ਵੀ ਇਹ ਸਰਵ ਵਿਆਪਕ ਪਰਮੇਸ਼ਰ ਦਾ ਚਿੰਤਨ ਕਦੇ ਨਹੀਂ ਕਰਦਾ। ਫਿਰਿਆ ਲਾਲਚ ਮਾਹਿ, ਆਪਣੇ ਨਿੱਜ ਵਿੱਚ ਹੀ ਗਰਸਿਆ ਰਹਿੰਦਾ ਹੈ। ਲਾਲਚ ਯਾਨੀ ਇਹਦੇ ਅੰਦਰ ਇੱਕ ਇਹੀ ਭੁੱਖ ਹੈ ਵੀ ਮੇਰੇ ਮੁਤਾਬਕ ਸਭ ਕੁਝ ਹੋ ਜਾਏ। ਇਸ ਲਾਲਚ ਵਿੱਚ ਹੀ ਤੁਰਿਆ ਫਿਰਦਾ ਰਹਿੰਦਾ, ਆਪਣੇ ਤੋਂ ਉੱਪਰ ਉੱਠ ਕੇ ਨਹੀਂ ਸੋਚਦਾ ਕਦੇ ਵੀ, ਖਿਆਲ ਹੀ ਨਹੀਂ ਕਰਦਾ ਦੂਜੇ ਪਾਸੇ ਦਾ। ਸਵਾਰਥੀ ਹੈ, ਸੈਲਫਿਸ਼ ਹੈ। ਜਿੱਥੇ ਦੂਜੇ ਦੀ ਗੱਲ ਆਏਗੀ ਉੱਥੇ ਸੰਕੋਚ ਕਰ ਲਏਗਾ, ਜਿੱਥੇ ਨਿੱਜ ਦੀ ਗੱਲ ਆਏਗੀ ਲੜ ਮਰਨ ਲਈ ਤਿਆਰ ਹੋ ਜਾਏਗਾ। ਤੋ ਅਸੀਂ ਮਨੁੱਖ ਜਿਹੜੇ ਹਾਂ, ਸਾਡੇ ਦੁਨੀਆ 'ਚ ਕਲੇਸ਼ ਦੇ ਕਾਰਨ ਹੀ ਸਾਡੇ ਸਵਾਰਥ ਨੇ। ਘਰਾਂ ਤੋਂ ਲੈ ਕੇ, ਪਰਿਵਾਰਾਂ ਤੋਂ ਲੈ ਕੇ ਸਮਾਜ ਤੱਕ ਹਰ ਜਗ੍ਹਾ ਦੇ ਉੱਤੇ ਅਸੀਂ ਅਸੀਂ ਅਸੀਂ, ਬਸ ਮੈਂ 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 ਹਾਂ। ਇਸੇ ਲਈ ਬਾਣੀ ਸਾਨੂੰ ਜਦੋਂ ਇਹ ਉਦਾਹਰਨਾਂ ਦਿੰਦੀ ਨਾ ਵੀ ਤੇਰੀ ਹੇ ਮਨੁੱਖ ਸਮਰੱਥਾ ਕੀ ਏ, ਤੂੰ ਤਾਂ ਕੱਖ ਵੀ ਨਹੀਂ, ਇੱਕ ਸਾਹ ਦੀ ਖੇਡ ਹੈ, ਆਉਂਦਾ ਤੇ ਕੰਮ ਹੋ ਸਕਦਾ ਦਹਾਕੇ ਪਾਰ ਕਰ ਜਾਏ, ਨਾ ਆਵੇ ਤੇ ਹੁਣੇ ਹੀ ਢਹਿ ਢੇਰੀ ਹੋ ਜਾਏ ਸਾਰੀ ਖੇਡ। ਇਸ ਕਰਕੇ ਬਹੁਤਾ ਗਰੂਰ ਮੈਂ ਮੇਰੀ ਦੇ ਭਾਵ ਵਿੱਚ ਨਾ ਜੀਆ ਕਰ, ਤੂੰ ਇਕੱਲਾ ਹੀ ਦੁਨੀਆ 'ਚ ਨਹੀਂ, ਬੜੀ ਦੁਨੀਆ, ਬੜਾ ਸੰਸਾਰ ਆਇਆ ਤੇ ਬੜਾ ਚਲਾ ਗਿਆ, ਤੂੰ ਕੋਈ ਖਾਸ ਨਹੀਂ ਇਸ ਜਗਤ ਵਿੱਚ, ਤੂੰ ਵੀ ਉਹਨਾਂ ਲੋਕਾਂ ਦੀ ਕਤਾਰ ਵਿੱਚ ਹੀ ਹੈ, ਜਿਸ ਆਸਣ ਹਮ ਬੈਠੇ ਕੇਤੇ ਬੈਸ ਗਿਆ। ਤੋ ਹਜ਼ੂਰ ਮਹਾਰਾਜ ਫਰਮਾ ਰਹੇ ਨੇ, ਕਹਿੰਦੇ ਨੇ ਪਾਪ ਕਰੰਤਾ ਮਰ ਗਿਆ ਔਧ ਪੁੰਨੀ ਖਿਨ ਮਾਹੈ। ਫਿਰ ਆਪਣੇ ਲਾਲਚ ਵਾਸਤੇ ਫਿਰ ਟੇਢੇ ਤਰੀਕੇ ਵਰਤਦਾ ਵੀ ਉਹੀ ਫਲ ਨਿਕਲੇ ਜੋ ਮੈਂ ਚਾਹੁੰਦਾ, ਇਸ ਕਰਕੇ ਦੂਜਾ ਰਸਤਾ ਚੁਣੋ, ਧੱਕਾ ਕਰੋ, ਜ਼ੁਲਮ ਕਰੋ, ਬੇਈਮਾਨੀ ਕਰੋ, ਸਵਾਰਥ ਕਰੋ, ਲਾਲਚ ਕਰੋ, ਕਿਸੇ ਦਾ ਹੱਕ ਮਾਰੋ, ਅਧਿਕਾਰ ਖੋਵੋ, ਦੂਜੇ ਦੇ ਹਿੱਤਾਂ ਦਾ ਖਿਆਲ ਨਾ ਕਰੋ। ਫਿਰ ਉਹ ਜਿਹੜਾ ਲਾਲਚ ਹੈ ਇਹਨੂੰ ਪਾਪ ਵੱਲ ਧੱਕਦਾ ਹੈ, ਗੁਨਾਹ ਕਰਨ ਵੱਲ ਧੱਕਦਾ ਹੈ, ਕਿਉਂਕਿ ਮਿੱਥ ਲਿਆ ਨਾ। ਇਸ ਕਰਕੇ ਮਹਾਰਾਜ ਕਹਿੰਦੇ ਨੇ ਫਿਰ ਪਾਪ ਕਰਦਾ ਹੈ, ਗੁਨਾਹ ਕਰਦਾ ਹੈ, ਮੰਦੇ ਅਮਲ ਕਮਾਉਂਦਾ ਹੈ, ਤੇ ਇਹਨੂੰ ਪਤਾ ਹੀ ਨਹੀਂ ਲੱਗਦਾ, ਅੱਖ ਦੇ ਫੋਰ ਵਿੱਚ ਹੀ ਫਿਰ ਉਮਰ ਪਾਪ ਵਿੱਚ ਗਲਤਾਨ ਹੋਇਆ ਹੀ ਗੁਜ਼ਰ ਜਾਂਦੀ ਹੈ। ਯਾਨੀ ਜੀਵਨ ਉਸ ਪਾਸੇ ਹੀ ਲਾ ਦਿੰਦਾ, ਇਹਦਾ ਜੀਵਨ ਦਾ ਅਰਥ ਹੀ ਇਹ ਹੁੰਦਾ, ਮੈਂ ਇਹ ਸੋਚਿਆ ਤੇ ਇਵੇਂ ਹੋ ਜਾਣਾ ਚਾਹੀਦਾ। ਲਾਲਚ ਵਿੱਚ ਪਾਪ ਕਰਦਾ, ਪਾਪ ਵਿੱਚ ਹੀ ਜ਼ਿੰਦਗੀ ਗਵਾ ਜਾਂਦਾ ਹੈ। ਜੀਵਨ ਦਾ ਨਾ ਆਪ ਕੋਈ ਰਸ ਚੱਖਿਆ ਤੇ ਨਾ ਦੂਜੇ ਨੂੰ ਜੀਣ ਦਾ ਮੌਕਾ ਦਿੱਤਾ ਹੈ।
ਪਾਪ ਕਮਾਉਂਦਿਆਂ ਕਮਾਉਂਦਿਆਂ ਹੀ ਅੱਖ ਦੇ ਫੋਰ ਵਿੱਚ, ਯਾਨੀ ਕਿ ਬਿਨਾਂ ਪਛਾਣੇ ਬਿਨਾਂ ਜਾਣੇ ਜ਼ਿੰਦਗੀ ਗਵਾ ਲਈ। ਜੀਵਨ ਦੀ ਅਹਿਮੀਅਤ ਨਹੀਂ ਸਮਝੀ, ਕਦਰ ਨਹੀਂ ਜਾਣੀ। ਸਤਿਗੁਰੂ ਕਿਰਪਾ ਕਰਨ ਅਗਲੇਰੇ ਜੋ ਸ਼ਲੋਕ ਨੇ ਅਗਲੇ ਦੀਵਾਨਾਂ ਵਿੱਚ ਵਿਚਾਰਨ ਦਾ ਅਭਿਆਸ ਕਰਾਂਗੇ। ਪਾਤਸ਼ਾਹ ਜੀ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣ। ਸਭਨਾਂ ਦਾ ਧੰਨਵਾਦ। ਅਦਬ ਨਾਲ ਗੁਰੂ ਫਤਿਹ ਦੀ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।